ਅੱਜ ਦੀ ਜਿਹੜੀ ਮੀਟਿੰਗ ਹੈ ਸਰਦਾਰ ਰਣਜੀਤ ਸਿੰਘ ਅਹ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੇ ਹੱਕ ਦੇ ਵਿੱਚ, ਜੋ ਕਿ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਅੱਜ ਸਲੇਮ ਟਾਬਰੀ 'ਚ ਇੱਕ ਕੀਤੀ ਗਈ ਹੈ, ਜਿਹਦੇ ਵਿੱਚ ਕਿ ਵਰਕਰ ਮਿਲਣੀ ਸੀਗੀ ਕਿ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਿ ਆਪਾਂ ਆਪਣੇ ਆਪਣੇ ਕੰਮਾਂ ਦੇ ਉੱਤੇ ਡਟ ਕੇ ਲੱਗ ਜਾਈਏ। ਤੇ ਵਰਕਰਾਂ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਮਾਰਜਨ ਦੇ ਨਾਲ ਜਿੱਤ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀ ਝੋਲੀ 'ਚ ਪਾਵਾਂਗੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਜਿਹੜੇ ਆ ਉਹ ਮਜ਼ਬੂਤ ਕਰਾਂਗੇ। ਕਾਂਗਰਸ ਨੂੰ ਦੇਖੋ, ਮੈਨੂੰ ਲੱਗਦਾ ਕਿ ਲੋਕਲ ਚਿਹਰਾ ਹੀ ਕੋਈ ਨਹੀਂ ਲੱਭਿਆ ਤੇ ਉਹਨਾਂ ਨੇ ਬਾਹਰੋਂ ਕੈਂਡੀਡੇਟ ਜਿਹੜਾ, ਜੋ ਉਹਨਾਂ ਦਾ ਅੱਗੇ ਵੀ ਕੰਮ ਹੁੰਦਾ ਕਿ ਬਿੱਟੂ ਨੂੰ ਵੀ ਪਿਛਲੀ ਵਾਰੀ ਅਨੰਦਪੁਰ ਸਾਹਿਬ ਤੋਂ ਲਿਆਂਦਾ, ਇਸ ਵਾਰ ਰਾਜਾ ਵੜਿੰਗ ਨੂੰ ਕਿਤੋਂ ਹੋਰ ਲੈ ਆਂਦਾ, ਮਤਲਬ ਕਿ ਉਹਨਾਂ ਨੂੰ ਲੋਕਲ ਮੇਰੇ ਖਿਆਲ ਕੋਈ ਕੈਂਡੀਡੇਟ ਨਹੀਂ ਲੱਭਦਾ। ਸੋ ਇਸ ਕਰਕੇ ਕਾਂਗਰਸ ਦੇ ਹਾਲਾਤ ਜਿਹੜੇ ਆ ਉਹ ਪਤਾ ਲੱਗਦੇ ਆ ਵੀ ਕੀ ਆ, ਇੱਥੋਂ ਹੀ ਚਾਨਣ ਜਿਹੜਾ ਹੋ ਜਾਂਦਾ। ਦੇਖੋ, ਉਹ ਤਾਂ ਕਲੀਅਰ ਹੀ ਕਰਤਾ ਉਹਨਾਂ ਨੇ ਵੀ ਜੇ ਰਾਜਾ ਵੜਿੰਗ ਨੂੰ ਬਾਹਰੋਂ ਲੈ ਆਂਦਾ ਵਾ, ਉਹ ਤਾਂ ਕਲੀਅਰ ਹੋ ਗਈਆਂ ਗੱਲਾਂ। ਨਹੀਂ, ਲਾਟਰੀ ਕਿਉਂ ਨਿਕਲੇਗੀ ਜੀ? ਬਕਾਇਦਾ ਪ੍ਰਮਾਤਮਾ ਜਿਹੜੀ ਆ ਉਹ ਜਿੱਤ ਬਖਸ਼ਿਸ਼ ਕਰੇਗਾ ਔਰ ਜਿੱਤ ਕੇ ਜਿਹੜਾ ਲੁਧਿਆਣੇ ਦਾ ਵਿਕਾਸ ਹੈ, ਜੋ ਕਿ ਦਸ ਸਾਲਾਂ ਤੋਂ ਬਿਲਕੁਲ ਪਛੜਿਆ ਹੋਇਆ ਸੀ, ਕਿਉਂਕਿ ਬਿੱਟੂ ਜੀ ਨੇ ਕੁਝ ਨਹੀਂ ਕੀਤਾ ਲੁਧਿਆਣੇ ਦੇ ਲਈ, ਔਰ ਉਹ ਜਿਹੜਾ ਵਿਕਾਸ ਹੈ ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਕਰਨਗੇ। ਬਿੱਟੂ ਜੀ ਨੂੰ ਪਿੰਡਾਂ ਵਾਲੇ ਕੀ ਪਿਆਰ ਕਰੂਗੇ? ਬਿੱਟੂ ਵਾਲੇ ਨੂੰ, ਬਿੱਟੂ ਜੀ ਨੂੰ ਮੈਨੂੰ ਲੱਗਦਾ ਭਾਜਪਾ ਵਾਲੇ ਪਿਆਰ ਨਹੀਂ ਕਰਦੇ ਪਏ ਜੀ। ਬਹੁਤ ਸਾਰੇ ਬਹੁਤ ਸਾਰੇ ਭਾਜਪਾ ਦੇ ਸਾਡੇ ਮਿੱਤਰ ਜਿਹੜੇ ਆ ਉਹ ਕਹਿੰਦੇ ਯਾਰ ਅਸੀਂ ਪਤਾ ਨਹੀਂ ਕਿੱਥੋਂ ਗਲਤ ਕੈਂਡੀਡੇਟ ਜਿਹੜਾ ਉਹ ਚੂਜ਼ ਕਰ ਲਿਆ ਵਾ। ਬਹੁਤ ਮਿੱਤਰ ਇਹੋ ਜਿਹੀ ਗੱਲ ਕਰਦੇ ਆ ਤੇ ਜੇ ਉਹ ਇੰਨੀ ਗੱਲ ਕਹਿੰਦੇ ਆ ਤਾਂ ਫਿਰ ਸੋਚ ਲਓ ਉਹਨਾਂ ਨੇ ਵੋਟ ਕਿੱਥੇ ਪਾਣੀ ਹੈ।
ਜਾਣਾ ਬਿੱਟੂ ਵਾਪਸ ਜਾਣਾ ਪਊ।
ਨਹੀਂ, ਇਹ ਤਾਂ ਹੁਣ ਬਿੱਟੂ ਜੀ ਨੂੰ ਪਤਾ ਕਿ ਕਿੱਥੇ ਜਾਣਾ ਵਾ ਬਿੱਟੂ ਜੀ ਨੇ, ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਜੀ, ਮੈਂ ਆਪਣੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਲੱਖ ਲੱਖ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡੇ ਲੁਧਿਆਣੇ ਸ਼ਹਿਰ ਨੂੰ ਬਹੁਤ ਹੀ ਇਮਾਨਦਾਰ, ਇੱਕ ਬੇਦਾਗ, ਇੱਕ ਦਲੇਰ ਲੀਡਰ ਦਿੱਤਾ, ਸਾਨੂੰ ਕੈਂਡੀਡੇਟ ਦਿੱਤਾ ਤੇ ਅਸੀਂ ਅੱਜ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਲੇਮ ਟਾਬਰੀ ਹਲਕਾ ਨਾਰਥ ਦੇ ਵਿੱਚ ਅੱਜ ਇੱਕ ਹੰਗਾਮੀ ਮੀਟਿੰਗ ਦਾ ਆਯੋਜਨ ਕੀਤਾ, ਜਿਹਨੇ ਕਿ ਵਿਸ਼ਾਲ ਰੈਲੀ ਦਾ ਰੂਪ ਧਾਰਨ ਕਰ ਲਿਆ। ਅੱਜ ਦੇ ਵਿੱਚ ਅਸੀਂ ਆਪਣੇ ਜਿਹੜੇ ਕੈਂਡੀਡੇਟ ਹੈ ਅਕਾਲੀ ਦਲ ਦੇ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ, ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ, ਜਿੱਦਾਂ ਇੱਥੇ ਪਿਆਰ ਲੈ ਕੇ ਸਾਰੀ ਸਾਧ ਸੰਗਤ ਪਹੁੰਚੀ ਹੈ, ਏਦਾਂ ਹੀ ਅਸੀਂ ਇੱਕ ਜੂਨ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਵਾ ਕੇ ਇਹਨਾਂ ਨੂੰ ਦਿੱਲੀ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਦੇਖੋ ਜੀ, ਅੱਜ ਅਸੀਂ ਡੇਲੀ ਜਗਜੀਤ ਸਿੰਘ ਦੀ ਟਿਕਟ ਅਨਾਉਂਸ ਹੋਈ ਹੈ, ਅਸੀਂ ਡੇਲੀ ਪਿੰਡਾਂ ਦਾ ਵੀ ਦੌਰਾ ਕਰ ਰਹੇ, ਸ਼ਹਿਰਾਂ ਦਾ ਵੀ ਦੌਰਾ ਕਰ ਰਹੇ ਹਾਂ, ਡੇਲੀ ਮੀਟਿੰਗਾਂ ਦਾ ਸਿਸਟਮ ਚੱਲ ਰਿਹਾ ਤੇ ਜਿਸ ਹਿਸਾਬ ਨਾਲ ਯਾਨੀ ਕਿ ਸਾਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਹੈ ਤੇ ਜਿਸ ਹਿਸਾਬ ਨਾਲ ਲੋਕੀ ਸਾਨੂੰ ਵਿਸ਼ਵਾਸ ਦਵਾ ਰਹੇ ਹੈ ਤੇ ਸਾਡੀ ਜਿੱਤ ਨੂੰ ਯਕੀਨੀ ਹੈ ਕਿ ਅਸੀਂ ਜਿੱਤ ਅੱਜ ਸਾਡੀ ਇਹ ਸੀਟ ਤੇ ਨਿਕਲੇਗੀ ਤੇ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਦਿੱਲੀ ਪਾਰਲੀਮੈਂਟ 'ਚ ਭੇਜਾਂਗੇ।
ਬਿਲਕੁਲ ਜੀ ਬਿਲਕੁਲ, ਲੋਕਾਂ ਦੇ ਇੰਨਾ ਪਿਆਰ ਮਿਲ ਰਿਹਾ ਜੀ, ਇੰਨਾ ਸਤਿਕਾਰ ਦੇ ਰਹੀ ਸਾਰੇ ਜੀ, ਕਿਉਂਕਿ ਢਿੱਲੋਂ ਸਾਹਿਬ ਨੂੰ ਸਾਰਿਆਂ ਨੇ ਅਜਮਾਇਆ ਹੋਇਆ। ਉਹ ਲੋਕਲ ਨੇ, ਇੱਥੋਂ ਲੁਧਿਆਣੇ ਦੇ ਹੀ ਨੇ। ਬਾਕੀ ਜਿੰਨੇ ਵੀ ਹੈਗੇ ਸਾਰੋਂ ਬਾਹਰੋਂ ਆਏ ਜੀ, ਇੱਕ ਪੱਪੀ ਜੀ ਹੈ ਲੁਧਿਆਣੇ ਦੇ। ਲੇਕਿਨ ਆਮ ਆਦਮੀ ਨੂੰ ਲੋਕਾਂ ਨੇ ਹੁਣ ਨਕਾਰ ਚੁੱਕੇ ਹੈ, ਦੋ ਸਾਲਾਂ ਦੇ ਵਿੱਚ ਇਹਨਾਂ ਨੂੰ ਪਰਖ ਚੁੱਕੇ ਆ। ਸੋ ਉਹਦਾ ਨਤੀਜਾ ਅਸੀਂ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਉਂਗੇ, ਉਦੋਂ ਤੁਹਾਡੇ ਸਾਹਮਣੇ ਆ ਜਾਊਗੀ।
ਅੱਜ ਨਾਰਥ ਲੁਧਿਆਣਾ ਵਿੱਚ ਵਰਕਰਾਂ ਦੀ ਮਿਲਣੀ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਨ ਵਾਲੇ, ਲੜਾਈ ਲੜਨ ਵਾਲੇ ਅਕਾਲੀ ਦਲ ਲਈ ਅੱਜ ਸਾਥੀ ਆਰ ਡੀ ਸ਼ਰਮਾ ਜੀ ਨੇ ਇਕੱਠੇ ਕੀਤੇ ਸੀ। ਉਹਨਾਂ ਨਾਲ ਵਿਚਾਰ ਸਾਂਝੇ ਕੀਤੇ ਨੇ। ਆਉਣ ਵਾਲੇ ਦਿਨਾਂ ਵਿੱਚ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਆਉਣਾ ਔਰ ਚੋਣ ਮੁਹਿੰਮ ਜਿਹੜੀ ਹੁਣ ਅਸੀਂ ਸ਼ੁਰੂ ਕਰਨੀ ਆ, ਉਹਦੇ ਵਿੱਚ ਵੱਡਾ ਹੁੰਗਾਰਾ ਮਿਲਣਾ ਸਾਨੂੰ। ਜਿਸ ਦਿਨ ਦੀ ਟਿਕਟ ਅਨਾਉਂਸ ਹੋਈ ਆ, ਸਾਡੇ ਸਾਥੀਆਂ 'ਚ ਬੜਾ ਵੱਡਾ ਉਤਸ਼ਾਹ ਵਾ। ਸਾਰੇ ਸਾਥੀ ਇਕਜੁੱਟ ਨੇ, ਚਾਰੇ ਪਾਸੇ ਇੱਕੋ ਆਵਾਜ਼ ਆ ਰਹੀ ਆ। ਸਾਡੇ ਸਾਹਮਣੇ ਜਿਹੜੇ ਸਾਡੇ ਇਲੈਕਸ਼ਨ ਲੜ ਰਹੇ ਨੇ, ਉਹਦੇ ਵਿੱਚ ਦੋ ਉਮੀਦਵਾਰ ਤਾਂ ਬਾਹਰੀ ਹੈ, ਇੱਕ ਭਾਜਪਾ ਦਾ, ਇੱਕ ਕਾਂਗਰਸ ਦਾ। ਤੀਜੇ ਆਪ ਦੇ ਉਮੀਦਵਾਰ ਜਿਹੜੇ ਲੁਧਿਆਣਾ ਨਾਲ ਸੰਬੰਧ ਰੱਖਦੇ ਨੇ। ਮੇਰੀ ਲੁਧਿਆਣਾ ਨਿਵਾਸੀਆਂ ਨੂੰ ਬੇਨਤੀ ਆ, ਅਪੀਲ ਆ ਕਿ ਜਿਹੜੇ ਬਾਹਰੀ ਉਮੀਦਵਾਰ ਨੇ, ਇਹਨਾਂ ਨੂੰ ਜੜੋਂ ਤੋਂ ਨਕਾਰ ਦਿਓ ਉਹਨਾਂ ਨੂੰ, ਔਰ ਪੱਪੀ ਤੇ ਮੇਰੇ ਵਿੱਚ ਫੈਸਲਾ ਕਰਨ ਵਾਸਤੇ ਤੁਹਾਡੇ ਕੋਲ ਕੋਈ ਔਖਾ ਕੰਮ ਨਹੀਂ। ਤੁਸੀਂ ਸਾਰੇ ਲੇਖਾ ਜੋਖਾ ਕਰਕੇ ਫੈਸਲਾ ਕਰਿਓ। ਇਹ ਕੋਈ ਛੋਟੀ ਗੱਲ ਨਹੀਂ। ਲੁਧਿਆਣੇ ਦੇ ਭਵਿੱਖ ਦਾ ਫੈਸਲਾ ਕਰਨਾ, ਆਪਣੇ ਭਵਿੱਖ ਦਾ ਫੈਸਲਾ ਕਰਨਾ, ਆਪਣੇ ਕਾਰੋਬਾਰ ਦੇ ਭਵਿੱਖ ਦਾ ਫੈਸਲਾ ਕਰਨਾ ਔਰ ਪੰਜਾਬ ਨੂੰ ਕਿਸ ਤਰ੍ਹਾਂ ਅਸੀਂ ਚਲਾਉਣਾ, ਉਹ ਫੈਸਲਾ ਕਰਨਾ। ਬਹੁਤ ਵਾਰ ਅਸੀਂ ਫੈਸਲਾ ਕੀਤਾ ਜੋ ਸਾਡੇ ਲਈ ਸਾਫ਼ ਸਹੀ ਸਾਬਤ ਨਹੀਂ ਹੋਇਆ। ਹੁਣ ਸਾਨੂੰ ਫੈਸਲਾ ਜਿਹੜਾ ਸਹੀ ਕਰਨਾ ਚਾਹੀਦਾ। ਪੰਜਾਬ ਦੇ ਜੰਮਪਲ, ਲੁਧਿਆਣੇ ਦੇ ਜੰਮਪਲ ਨੂੰ ਮੌਕਾ ਦੇਣਾ ਚਾਹੀਦਾ। ਬਾਹਰੋਂ ਆਏ ਹੋਏ ਬੰਦੇ ਕਦੇ ਵੀ ਕਿਸੇ ਜ਼ਿਲ੍ਹੇ ਦਾ ਸੁਧਾਰ ਨਹੀਂ ਸਕਦੇ, ਕਿਉਂਕਿ ਜਦ ਉਹਨਾਂ ਨੂੰ ਪਤਾ ਹੀ ਨਹੀਂ ਕਿ ਇੱਥੇ ਕੀ ਲੋੜਾਂ ਨੇ, ਕੀ ਸਮੱਸਿਆਵਾਂ ਨੇ, ਤੇ ਹੱਲ ਕੀ ਕਰਨਾ। ਆ ਬਿੱਟੂ ਜੀ ਦਸ ਸਾਲ ਹੋ ਗਏ ਲੁਧਿਆਣੇ ਮੈਂਬਰ ਪਾਰਲੀਮੈਂਟ ਬਣਿਆ ਨੂੰ। ਜਦੋਂ ਅੱਜ ਵੀ ਉਹਨਾਂ ਨੂੰ ਮੈਂ ਦੋ ਚਾਰ ਮਹੱਲਿਆਂ ਦੇ ਨਾਮ ਦੱਸਦਾ, ਤਾਂ ਪੁੱਛਦਾ ਦਫ਼ਤਰ ਕਿੱਥੇ ਵਸਦੇ ਆ, ਜਾਂ ਉਹਨਾਂ ਨੂੰ ਮੋਟਰਸਾਈਕਲ ਦੇ ਕੇ ਤੋਰ ਦਿੰਦੇ ਆ ਵੀ ਫਲਾਣੇ ਮਹੱਲੇ ਜਾ ਕੇ ਆਓ, ਉੱਥੇ ਜਾ ਕੇ ਆ ਕੇ। ਜਿਹੜਾ ਬੰਦਾ ਨੂੰ ਮਹੱਲਿਆਂ ਦਾ ਨਹੀਂ ਪਤਾ, ਸਮੱਸਿਆਵਾਂ ਕਿੱਥੋਂ ਪਤਾ ਹੋਣਗੀਆਂ? ਆਹ ਜਿਹੜਾ ਰਾਜਾ ਵੜਿੰਗ ਕਦੇ ਲੁਧਿਆਣੇ ਆ ਕੇ ਨਹੀਂ ਵੜਿਆ, ਅੱਜ ਲੁਧਿਆਣੇ ਭੇਜ ਦਿੱਤਾ ਗਿਆ। ਲੁਧਿਆਣੇ ਦੇ ਕਾਂਗਰਸ ਜਿਹੜੀ ਹਾਈ ਕਮਾਂਡ ਆ, ਉਹ ਲੁਧਿਆਣੇ ਤੋਂ ਵੋਟਰ ਦਾ ਵੋਟ ਤਾਂ ਲੈਣਾ ਚਾਹੁੰਦੀ ਆ, ਪਰ ਲੁਧਿਆਣੇ ਦੇ ਕਿਸੇ ਮੈਂਬਰ ਨੂੰ ਪਾਰਲੀਮੈਂਟ ਨੂੰ ਟਿਕਟ ਨਹੀਂ ਦੇਣਾ। ਲੁਧਿਆਣੇ ਕੋਈ ਲੀਡਰ ਨਹੀਂ ਉਹਨਾਂ ਕੋਲੇ ਐਸੇ ਜਿਹਦੇ ਤੇ ਭਰੋਸਾ ਕਰ ਲੈਣ। ਬਾਹਰੋਂ ਸਾਨੂੰ ਜਿਹੜੇ ਲੀਡਰ ਦਿੱਤੇ ਜਾਂਦੇ ਨੇ, ਉਹ ਸਾਡਾ ਸਵਾਰਦੇ ਕੁਛ ਨਹੀਂ ਹੈ। ਸਨੀ ਦਿਓਲ ਦੀ ਹਾਲ ਦੇਖ ਲਓ, ਸਨੀ ਦਿਓਲ ਬਣਿਆ ਸੀ, ਪੰਜ ਸਾਲ ਲੋਕਾਂ ਨੇ ਧੋਖਾ ਖਾਧਾ। ਅੱਜ ਉਹ ਲੋਕਾਂ ਨੇ ਫੈਸਲਾ ਕੀਤਾ ਬਾਹਰੀ ਨੂੰ ਨਹੀਂ ਪਾਉਣੀ। ਲੁਧਿਆਣੇ ਦੇ ਲੋਕਾਂ ਨੂੰ ਵੀ ਫੈਸਲਾ ਕਰਨਾ ਚਾਹੀਦਾ ਵੀ ਬਾਹਰੀ ਉਮੀਦਵਾਰ ਨੂੰ ਵੋਟਾਂ ਨਹੀਂ ਪਾਉਣੀ। ਇਹ ਮੇਰੀ ਬੇਨਤੀ ਹੈ।